ਸਾਡੀ ਰਾਖੀ ਦੀ ਕਰੋ ਤਿਆਰੀ, ਸਾਡੀ ਰਾਖੀ ਦੀ ਕਰੋ ਤਿਆਰੀ। ਮੰਗ ਮੰਗ ਦੱਸੋ, ਨੋਟਬੰਦੀ ਕਿੱਧਰੋਂ ਆ ਗਈ? ਕਿਸਾਨ ਵਿਦਿਆਰਥੀ ਪੱਤਰਕਾਰਾਂ ਭਾਈਚਾਰੇ ਕਾ ਜਿੰਦਾਬਾਦ। ਸਿੱਧਾ ਤੁਹਾਡੀ ਸੋਚ।
ਇਹ ਚੀਜ਼ ਅਸੀਂ ਪਹਿਲਾਂ ਵੀ ਕਹੀ ਸੀ ਕਿ ਜਿੰਨਾ ਚਿਰ ਆਪਾਂ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੈਂ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰਿੜਮਾ।
ਉੱਥੇ ਹੀ ਫੁੱਲ ਚਾੜਦੇ ਆ, ਜੋ ਆਰਡਰ ਕਰਦੇ ਆ ਉਹਨੂੰ ਸਿਰ ਮੱਥੇ ਪ੍ਰਵਾਨ ਕਰਦੇ ਆ।
ਇਹ ਦੋ ਫੋਰਮਾਂ ਵੱਲੋਂ ਅੱਜ ਜੋ ਪੰਜਾਬ ਬੰਦ ਦੀ ਕਾਲ ਸੀਗੀ, ਤੋਂ ਸਾਡਾ ਜਗਜੀਤ ਸਿੰਘ ਜੀ ਡੱਲੇਵਾਲ ਲੰਮੇ ਸਮੇਂ ਤੋਂ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠਾ, ਤੋਂ ਸਰਕਾਰ ਨੇ ਉਹਦੇ ਵਿੱਚ ਪੂਰਾ ਧਿਆਨ ਨਹੀਂ ਕੀਤਾ।
ਆ ਪਿੰਡਾਂ ਚੋਂ ਆਪਾਂ ਬੰਦੇ ਕੱਢ ਕੇ ਲਿਆਈਦੇ ਆ, ਪਹਿਲਾਂ ਅਨਾਉਂਸਮੈਂਟਾਂ ਕਰਾਈ ਦੀਆਂ, ਫਿਰ ਫੋਨ ਕਰੀਦੇ, ਫਿਰ ਘਰ ਘਰ ਜਾ ਕੇ ਲਿਆਉਣੇ ਪੈਂਦੇ ਆ। ਜਾਣੀ ਬਹੁਤ ਕਿਸਾਨ ਕਰਦੇ ਆ ਵੀ ਜਿੱਦਾਂ ਕਿਸੇ ਦਾ ਸਾਡਾ ਜਾਂ ਕਿਸੇ ਦਾ ਘਰ ਦਾ ਕੰਮ ਆ।
ਕਿ ਉਹ ਲੰਮੇ ਸਮੇਂ ਤੋਂ ਜੋ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਤੇ ਉਹਦੇ ਵਿੱਚ ਕੋਈ ਸਰਕਾਰ ਅੱਜ ਤੱਕ ਗੱਲਬਾਤ ਕਰਨ ਵਾਸਤੇ, ਮਸਲਾ ਹੱਲ ਕਰਨ ਵਾਸਤੇ ਅੱਗੇ ਨਹੀਂ ਆਈ।
ਮਸਲਾ ਸਾਰਿਆਂ ਦਾ ਇੱਕੋ ਆ, ਸਾਰਿਆਂ ਨੂੰ ਆਉਣਾ ਚਾਹੀਦਾ। ਅਨਾਉਂਸਮੈਂਟਾਂ ਹੁੰਦੀਆਂ ਗੁਰਦੁਆਰਿਆਂ ਵਿੱਚ, ਇਹ ਨਹੀਂ ਫੇਰ ਕਿਤੇ ਅਸਰ ਨਹੀਂ ਹੁੰਦਾ।
ਤੇ ਹੋਰ ਜਿਹੜਾ ਉਲਟ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਸੀਗੇ, ਉਹਨਾਂ ਦੇ ਬਜਾਏ ਜਿਹੜੇ ਹੋਰ ਕਾਨੂੰਨ ਲਿਆ ਕੇ ਖੱਲੜਾ ਬਣਾ ਕੇ ਪੰਜਾਬ ਸਰਕਾਰ ਦੇ ਟੇਬਲ ਤੇ ਰੱਖਦੇ, ਪਾਸ ਕਰੋ, ਜਿਹੜਾ ਕਿ ਬਾਨੀਆਂ ਅਡਾਨੀਆਂ ਨੂੰ ਕਾਰੋਬਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਜਿੱਥੇ ਮਰਜ਼ੀ ਆਪਦਾ ਕਾਰੋਬਾਰ ਕਰ ਸਕਣ, ਉਹ ਪੰਜਾਬ ਸਰਕਾਰ ਦੇ ਟੇਬਲ ਤੇ ਰੱਖਤੀ ਵੀ ਇਹਨਾਂ ਟੇਬਲ ਤੇ ਪਾਸ ਕਰਕੇ ਦੇ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਜਦੋਂ ਵੀ ਕੋਈ ਲੌਜੀ ਹੁੰਦੀ ਆ, ਵੱਧ ਚੜ੍ਹ ਕੇ ਪਹੁੰਚਿਆ ਕਰੋ। ਹੋਰ ਬੇਨਤੀ ਆ ਵੀ ਹਾਂ ਆ ਜਿਹੜਾ ਸੁਪਰੀਮ ਕੋਰਟ ਨੇ ਕੀਤਾ ਐਲਾਨ ਵੀ ਸਰਕਾਰ
ਪਰ ਅੱਜ ਜਿਹੜੇ ਸਾਡੇ ਇਕੱਠ ਵਾ, ਪੰਜਾਬ ਸਰਕਾਰ ਨੂੰ ਮੂੰਹ ਤੋੜ ਜਵਾਬ ਦੇ ਦੇਣਗੇ ਵੀ ਜੇ ਤੂੰ ਗਲਤੀ ਭਗਵੰਤ ਮਾਨ ਨਾਲ ਕੀਤੀ ਤੇ ਤੈਨੂੰ ਆਉਣ ਦੇਣਾ ਜਿਹੜੀ ਭੁਗਤਣੀ ਪਊਗੀ।
ਡੱਲੇਵਾਲ ਦਾ ਇਲਾਜ ਕਰੇ ਜਾਂ ਇਹਨੂੰ ਕੋਈ ਪੁੱਛਗਿੱਛ ਕਰੇ, ਵੀ ਜਿਹਦੇ ਵਿੱਚ ਦੇਖ ਲਓ ਵੀ ਡੱਲੇਵਾਲ ਨੇ ਤਾਂ ਸਾਫ਼ ਹੀ ਜਵਾਬ ਦੇ ਦਿੱਤਾ ਵੀ ਮੈਨੂੰ ਇਲਾਜ ਦੀ ਲੋੜ ਹੀ ਨਹੀਂ, ਮੈਂ ਮਰਨੋਂ ਥੱਕਿਆ ਤੇ ਮਰਨਾ ਹੀ ਆ।
ਤੇ ਉਹ ਜਿਹੜਾ ਮੋਦੀ ਆ, ਉਹ ਤਾਂ ਬਾਨੀਆਂ ਅਡਾਨੀਆਂ ਦਲਾਲ ਹੈਗਾ ਹੀ ਆ, ਤੇ ਮੁੜ ਕੇ ਜਿਹੜਾ ਤੇਰੇ ਤੇ ਵੀ ਧੱਫਾ ਇਹ ਲੱਗੂਗਾ ਵੀ ਤੂੰ ਵੀ ਬਾਨੀਆਂ ਅਡਾਨੀਆਂ ਦਲਾਲ ਆ।
ਤੇ ਸੁਪਰੀਮ ਕੋਰਟ ਇੱਧਰ ਆਪਾਂ ਨੂੰ ਕਹੀ ਜਾਂਦੀ ਵੀ ਇੱਦਾਂ ਕਰ ਲਓ, ਸਰਕਾਰ ਆ ਤੋਂ ਇਹ ਮੋਹ ਨਹੀਂ ਕਰਦੇ।
ਇਸ ਕਰਕੇ ਜਿਹੜੇ ਕਾਲੇ ਕਾਨੂੰਨ ਬਣਾ ਕੇ ਟੇਬਲ ਤੇ ਪਏ ਆ, ਉਹ ਕਦੇ ਗਲਤੀ ਨਹੀਂ ਕਰੀ ਪਾਸ ਕਰਨ ਵਾਸਤੇ।
ਜਿਹੜਾ ਸੁਪਰੀਮ ਕੋਰਟ ਨੂੰ ਇਹਦਾ ਹੱਕ ਬਣਦਾ ਵੀ ਸਾਲ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ, ਤੇ ਇਹਨਾਂ ਨੂੰ ਕੁਛ ਦੇਣ।
ਤੇ ਅਸੀਂ ਜਿਹੜੇ ਆਦੀਆਂ ਤੇਈ ਫਸਲਾਂ ਦੀ ਗਰੰਟੀ ਆ, ਉਹਦਾ ਕਾਨੂੰਨ ਬਣਾ ਕੇ ਰਵਾਂਗੇ।
ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਨੂੰ ਐਮਐਸਪੀ ਦਿਓ ਜਾਂ ਇਹਨਾਂ ਦਾ ਕਰਜ਼ਾ ਮਾਫ ਆ, ਜੋ ਜਿੰਨੀਆਂ ਵੀ ਮੰਗਾਂ ਹੈਗੀਆਂ ਇਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਮੰਨਣ ਨੂੰ ਤਿਆਰ ਨਹੀਂਗਾ ਮੋਦੀ ਸਰਕਾਰ ਜਿਹੜੀ ਆ।
ਓਨਾ ਚਿਰ ਜਿਹੜੇ ਸਾਡੇ ਪੰਜਾਬ ਦੇ ਸੰਘਰਸ਼ ਇੱਥੇ ਚੱਲਦੇ ਰਹਿਣਗੇ। ਸਰਦਾਰ ਡੱਲੇਵਾਲ ਜੀ ਜੋ ਆਦੀ ਸ਼ਹਾਦਤ ਤੇ ਬੈਠੇ ਆ, ਉਹਨਾਂ ਦੀ ਜਿਹੜੀ ਸ਼ਹਾਦਤ ਜਾਰੀ ਦੇਣ ਦਿੱਤੀ ਜਾਊਗੀ।
ਸਾਲ ਹੋ ਗਿਆ ਲਗਭਗ, ਫਰਵਰੀ ਨੂੰ ਸਾਲ ਹੋ ਜਾਣਾ ਵਾ, ਤੇ ਹਜੇ ਤੱਕ ਉਹਦੇ ਕੰਨਾਂ ਦੇ ਜੂੰ ਨਹੀਂ ਸਰਕੀ।
ਸਾਡਾ ਬੱਚਾ ਬੱਚਾ ਜਿਹੜਾ ਕੌਮ ਦਾ, ਉਹਨੂੰ ਸਾਨੂੰ ਜਿੰਦਾ ਸ਼ਹੀਦ ਜਿਹੜਾ ਮੰਨ ਗਿਆ ਵਾ ਕਿ ਸਾਡਾ ਇੱਕ ਜਿੰਦਾ ਸ਼ਹੀਦ ਆ।
ਇਸ ਕਰਕੇ ਇਹ ਜਿਹੜੀਆਂ ਮੰਗਾਂ ਵਾ, ਜਿੰਨਾ ਚਿਰ ਮੰਗਦੇ ਮੰਨਦਾ ਨਹੀਂ ਮੋਦੀ, ਓਨਾ ਚਿਰ ਆਪਾਂ ਟਿਕ ਕੇ ਨਹੀਂ ਬਵਾਂਗੇ।
ਇਸੇ ਤਰ੍ਹਾਂ ਸਰਦਾਰ ਆਪਣੇ ਪੰਧੇਰ ਸਾਹਿਬ ਆ, ਉਹਨੇ ਤਨ ਮਨ ਨਾਲ ਦਿਨ ਰਾਤ ਮਿਹਨਤ ਕਰਕੇ ਜਿਹੜਾ ਐਡਾ ਵੱਡਾ ਅੰਦੋਲਨ ਖੜਾ ਕੀਤਾ ਵਾ, ਉਹ ਵੀ ਇੱਕ ਕੌਮ ਦਾ ਯੋਧਾ ਵਾ, ਜਿਹਨੇ ਅੱਜ ਪੰਜਾਬ ਦੀ ਕਾਲ ਨੂੰ ਸਿਰੇ ਨੇਪਰੇ ਚਾੜ੍ਹਨ ਵਾਸਤੇ ਜਿਹੜੇ ਜਥੇਬੰਦੀਆਂ ਨੂੰ ਕਾਲ ਦਿੱਤੀ ਸੀ, ਤੇ ਉਹ ਅੱਜ ਸਾਰੀ ਨਿਰਪਣ ਜਿਹੜੀ ਚੜ੍ਹ ਗਈ ਆ, ਸਾਰੇ ਚੱਕਾ ਜਾਮ ਆ ਤੇ ਵੱਡੇ ਜਿਹੜੇ ਇਕੱਠ ਆ, ਤੁਸੀਂ ਆਪ ਹੀ ਦੇਖ ਸਕਦੇ ਆ ਜੀ।
ਸਾਰਿਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦੀ ਲੋੜ ਆ, ਤਨ ਮਨ ਧਨ ਦੇ ਨਾਲ ਸੇਵਾ ਕਰਨ ਦੀ ਲੋੜ ਆ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰਾਂ ਤੇ ਜਾਣ ਦੀ ਲੋੜ ਆ ਤੇ ਵੱਧ ਤੋਂ ਵੱਧ ਇੱਥੇ ਪਹੁੰਚਣ ਕਰਿਆ ਕਰੋ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਆ ਵੀ ਆਪਣੇ ਆ ਜਿਹੜੇ ਹਾਈਵੇ ਬਣ ਰਹੇ ਆ, ਇੱਕ ਦੋ ਹੁਣ ਹਾਈਵੇ ਹੋਰ ਇਹਨਾਂ ਨੇ ਜੇ ਛੋਟੇ ਬੱਚੇ ਨੂੰ ਇੰਨੀ ਚਿੰਤਾ ਵਾ ਤੇ ਅਸੀਂ ਤਾਂ ਸਿਆਣੇ ਆ, ਜੋ ਅਸੀਂ ਜ਼ਿੰਮੇਦਾਰ ਆ, ਸਾਨੂੰ ਤਾਂ ਬਹੁਤ ਜ਼ਿਆਦਾ ਚਿੰਤਾ ਚਾਹੀਦੀ ਆ।
ਅ, ਮੇਰਾ ਨਾਮ ਸਪਨ ਮਨਪ੍ਰੀਤ ਕੌਰ ਆ, ਮੈਂ ਜਲੰਧਰ ਜ਼ਿਲ੍ਹੇ ਤੋਂ ਜ਼ਿਲ੍ਹਾ ਆਗੂ ਹਾਂ। ਹਾਂਜੀ, ਅੱਜ ਦੇ ਹਾਲਾਤ ਜੋ ਮਤਲਬ ਹੋ ਚੁੱਕੇ ਨੇ, ਮੋਦੀ ਸਰਕਾਰ ਨੇ ਜੋ ਸਾਡੇ ਨਾਲ ਕੀਤਾ ਹੈ ਜਾਂ ਜਿੱਦਾਂ ਅਸੀਂ ਬੈਠੇ ਹਾਂ, ਇਹਦਾ ਅਸੀਂ ਅੱਜ ਮੂੰਹ ਤੋੜ ਜਵਾਬ ਦਿੱਤਾ ਹੈ ਮੋਦੀ ਸਰਕਾਰ ਨੂੰ।
ਇਸ ਕਰਕੇ ਆਪਦੇ ਬੱਚਿਆਂ ਨੂੰ ਵੀ ਪ੍ਰੇਰਨਾ ਕਰਿਆ ਕਰੋ। ਦੇਖੋ ਬੱਚੀ ਨੇ ਗਾਣਾ ਗਾਇਆ, ਜੇ ਸਾਡੇ ਬੱਚੇ ਸੁਣਨਗੇ, ਇੱਥੇ ਆਉਣਗੇ ਤੇ ਚੰਗੀਆਂ ਗੱਲਾਂ ਸਿੱਖਣਗੇ ਤੇ ਤਾਂ ਹੀ ਜਿਹੜਾ ਸਾਡਾ ਸਮਾਜ ਜਿਹੜਾ ਇਹ ਜੀ ਸਕਦੇ ਆ ਅਸੀਂ ਇਸ ਚੀਜ਼ ਤੇ।
ਇਹ ਸਾਡਾ ਇਕੱਠ ਅੱਜ ਜੋ ਵੀ ਆ, ਜਿੱਦਾਂ ਵੀ ਕੀਤਾ ਗਿਆ ਆ, ਇਹ ਇੱਕ ਮੋਦੀ ਨੂੰ ਇੱਕ ਮੈਸੇਜ ਹੈ ਮੋਦੀ ਸਰਕਾਰ ਲਈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਸੰਘਰਸ਼ ਆ ਇਦੋਂ ਵੀ ਉੱਪਰ ਜਾਏਗਾ ਤੇ ਸਾਡੇ ਬੀਬੀਆਂ ਦਾ ਭਾਈਆਂ ਦੇ ਬਰਾਬਰ ਜਥਾ ਖੜਾ ਹੋਇਆ ਕਰੇਗਾ ਹਰ ਹਰ ਅ, ਧਰਨੇ ਦੇ ਉੱਪਰ।
ਇਹ ਚੀਜ਼ ਜ਼ਰੂਰ ਗੌਰ ਕਰਿਆ ਕਰੋ। ਅੱਗੇ ਸਾਡੀ ਬੱਚੀ ਕਹਿ ਕੇ ਗਈ ਆ ਕਿ ਆਪਦੀਆਂ ਬੀਬੀਆਂ ਭੈਣਾਂ ਨਾਲ ਲਿਆ ਕਰੋ। ਤੇ ਇਹ ਵੇਖੋ, ਇਹ ਕੋਈ ਪੈਲਸ ਨਹੀਂਗਾ, ਇੱਥੇ ਡਾਕਟਰਾਂ ਗਾੜੀ ਡਾਂਸ ਵੀ ਕਰਦੀਆਂ।
ਲਈ ਅਸੀਂ ਅੱਜ ਤੋਂ ਇੱਕ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਕਿ ਇਹ ਭੁੱਲ ਜਾਵੇ ਕਿ ਹੁਣ ਹਰੇਕ ਘਰ ਦੇ ਵਿੱਚ ਕੋਈ ਰਹਿ ਜਾਏਗਾ, ਅਸੀਂ ਘਰ ਘਰ ਦੇ ਵਿੱਚੋਂ ਘਰ ਚੋਂ ਬਾਹਰ ਨਿਕਲਾਂਗੇ ਤੇ ਆਪਣੇ ਬਣਦੇ ਹੱਕ ਇਹਦੇ ਕੋਲੋਂ ਲੈ ਕੇ ਹਟਾਂਗੇ।
ਅਸੀਂ ਦਾ ਵਿਰਸਾ ਯਾਦ ਕਰਦੇ ਆ, ਜੋ ਸਾਡਾ ਪਿਛੋਕੜ ਸੀ ਉਹ ਯਾਦ ਕਰਦੇ ਆ। ਜੇ ਅਸੀਂ ਆਪਦਾ ਇਤਿਹਾਸ ਨਹੀਂ ਜਿੰਦਾ ਰੱਖ ਸਕਦੇ ਤੇ ਅਸੀਂ ਕਰਾਂਗੇ ਕੀ? ਇਸ ਕਰਕੇ ਬਹੁਤ ਮਿਹਰਬਾਨੀ ਜਿਹੜੀ ਬੀਬੀਆਂ ਆਈਆਂ, ਇਦਾਂ ਹੋਰ ਵੀ ਲੈ ਕੇ ਆਇਆ ਕਰੋ।
ਆਪਣੀਆਂ ਬਾਰਾਂ ਮੰਗਾਂ ਜੋ ਅਸੀਂ ਲੈ ਕੇ ਬੈਠੇ ਆ, ਉਹ ਮਨਵਾ ਕੇ ਹਟਾਂਗੇ।
ਜਿਹੜੀ ਅਪੀਲ ਕਰਕੇ ਗਈ ਆ, ਉਹਨੂੰ ਮੰਨਿਆ ਕਰੋ, ਠੀਕ ਆ?
ਤੇ ਜਗਜੀਤ ਸਿੰਘ ਡੱਲੇਵਾਲ ਜੋ ਕਿ ਸਾਡੇ ਅਮਰ ਸ਼ਹੀਦ ਨੇ, ਉਹਨਾਂ ਦੇ ਜੋ ਅੱਜ ਉਹ ਭੁੱਖ ਵਰਤ ਤੇ ਬੈਠੇ ਨੇ, ਉਹਨਾਂ ਨੂੰ ਅਸੀਂ ਵਿਅਰਥ ਨਹੀਂ ਜਾਣ ਦੇਵਾਂਗੇ।
ਆ ਬਹੁਤ ਬੱਚੀ ਪਿਆਰੀ ਹੈ, ਬਹੁਤ ਵਧੀਆ ਬੱਚਾ ਤੇਰਾ ਧੰਨਵਾਦ ਤੇਰਾ। ਇੱਕ ਮੇਰਾ ਵੀਰ ਆ ਕੁਹਾਰ, ਕੀ ਨਾਂ ਤੇਰਾ? ਦਰਬਾਰਾ ਵੀਰ।
ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਲੰਧਰ ਜ਼ਿਲ੍ਹੇ 'ਚ ਪੂਰਾ ਖੜ੍ਹੇ ਹਾਂ।
ਇਹ ਤੁਹਾਨੂੰ ਕੋਈ ਅਹ ਛੋਟੇ ਵੀਰੇ, ਬਹਿ ਜਾ ਭਰਾ, ਬਹਿ ਜਾ ਮੇਰੇ ਵੀਰ, ਬਹਿ ਜਾ, ਬਹਿ ਜਾ, ਉੱਠੋ।